ਕਿਆ ਹੋ ਜਾ ਰਿਹਾ ਆ ਤੁਹਾਡੇ ਕੋਲੇ ਕਦੋਂ ਦੀਆਂ ਕੰਪਰੈਂਟਸ ਆ ਰਹੀਆਂ ਜੀ ਕਦੋਂ ਦੀਆਂ ਆ ਗਈਆਂ ਜੀ ਬਾਈ ਦੇ ਆਏ ਬਾਈ ਤੋਂ 23 ਬਾਈ ਤੋਂ ਲੋਕ ਤੁਹਾਨੂੰ ਲਗਾਤਾਰ 21 21 ਤੋਂ 22 ਤੋਂ 23 ਤੋਂ 24 ਤੋਂ 25 ਤੁਹਾਡੇ ਕੋਲ ਕੰਪਲੀਟ ਕਰਨਾ ਲੋਕ ਪਾਗਲ ਹੈ ਜੀ ਮਤਲਬ ਨਹੀਂ ਸਿਰੇ ਆਲਰੇਡੀ ਲਿਖੀ ਹੋਈ ਹੈ ਕਾਰਪੋਰੇਸ਼ਨ ਹੋ ਗਈ ਸਰ ਨਹੀਂ ਕਾਰਪੋਰੇਸ਼ਨ ਨੂੰ ਲਿਖੀ ਹੋਈ ਹੈ ਇਹ ਜੇ ਤੇ ਜੇ ਸ਼ਹਿਰ ਚ ਪੋਲੂਸ਼ਨ ਹੁੰਦਾ ਤੁਹਾਡਾ ਕੋਈ ਰੋਲ ਨਹੀਂ ਸਰ ਬਿਲਕੁਲ ਹੈਗਾ ਸਰ ਕੀ ਰੋਲ ਹੈ ਤੁਹਾਡਾ ਸਰ ਅਸੀਂ ਪਹਿਲਾਂ ਵੀ ਆ ਕੇ ਦੇਖਿਆ ਸੀ ਇੱਕਲੀ ਪਲਾਟ ਐਂਡ ਮੋਨਿਟਰ ਨੂੰ ਪਤਾ ਲੱਗੇ ਨਾਮ ਤੇ ਪਲਾਟ ਹੈ ਸਰ ਅਸੀਂ ਐਕਸ਼ਨ ਕਿਸ ਤੇ ਲਈਏ ਸਰ ਉਹ ਮੇਨ ਕਿਸੇ ਦਾ ਕੰਸਰਨ ਆ ਨਹੀਂ ਦੱਸਿਆ ਹੈ ਜੀ ਤੁਸੀਂ ਮਿਸਟਰ ਕਾਰਪੋਰੇਸ਼ਨ ਨੂੰ ਚਿੱਠੀ ਲਿਖਤੀ ਤੁਹਾਡਾ ਕੰਮ ਹੋ ਗਿਆ ਨਹੀਂ ਨਹੀਂ ਸਹੀ ਸਰ ਇਧਰ ਕੱਲ ਵੀ ਅਸੀਂ ਇਹੀ ਕਿਹਾ ਸੀ ਸਾਡੀ ਜੁਆਇੰਟ ਟੀਮ ਬਣਾ ਦਿਓ ਵਿਦ ਸਰ ਕਿਉਂਕਿ ਇੱਥੇ ਜਿੱਥੇ ਵੀ ਬੰਦੇ ਆਂਦੇ ਨੇ ਜਿਹੜੇ ਵੀ ਨਾਲ ਟੀਮ ਨੂੰ ਚਾਹੀਦੀ ਕਿਉਂਕਿ ਇੱਥੇ ਜਦੋਂ ਵੀ ਸੀ ਪਛੂਜਾ ਕਿੰਨੇ ਟ੍ਰਿਡੀ ਕਲੋਨੀ ਹੈਗੀ ਜਿਹੜੀ ਉਹਦਾ ਟਾਇਰ ਖੁੱਤੇ ਨੇ ਉਹ ਅਨਸੋਸ਼ਲ ਨੇ ਸਰ ਉਹਨਾਂ ਦੇ ਇਹ ਡਰ ਦੇ ਮਾਰੇ ਆ ਕਿ ਕੋਈ ਕੋਈ ਹਰਦਾ ਦੰਦ ਨਾ ਹੋ ਜੇ ਅਸੀਂ ਹੋਣੀ ਪਿਛਲੇ ਹਫਤੇ ਵੈਰੀਫਾਈ ਵੀ ਕਰਾਈ ਸੀ ਮੈਂ ਜੀ ਨੂੰ ਭੇਜ ਕੇ ਉਹੀ ਹੈ ਕਿ ਆ ਜਿਹੜੀ ਛੇ ਛੇ ਪਲਾਟs ਛੱਡਦੇ ਨੇ ਇਹ ਨਹੀਂ ਪਤਾ ਲੱਗਦਾ ਦੱਸਦਾ ਦੱਸਣ ਨੂੰ ਤਿਆਰ ਨਹੀਂ ਕਿਉਂਕਿ ਇਹ ਪਲਾਟ ਕਿਹਦੇ ਨਾਮ ਤੇ ਅਸੀਂ ਇੱਕ ਜਿਹੜਾ ਲੈਟਰ ਕਿਸੇ ਨੂੰ ਇਸ਼ੂ ਕਰੀਏ ਜਾਂ ਕੋਈ ਫਾਈਲ ਕਰਨਾ ਹੈ ਐਸ ਕੇ ਬਾਂਸਲ ਅਹੀ ਵੀ ਵਾਰੀ ਜਾ ਕੇ ਤੁਸੀਂ ਕਹਨੂੰ ਦੱਸਣਾ ਜੀ ਤੁਸੀਂ ਅਕਵਾਇਰ ਕਰ ਲਓ ਇਹਨੂੰ ਨੋਟਿਸ ਲਾ ਦਿਓ ਲੈ ਕੇ ਤੇਨੂੰ ਅਕਵਾਇਰ ਕਰ ਲਓ ਵੀ ਇਹ ਪਲਾਟ ਜੇ ਜੇ ਇੱਕ ਹਫਤੇ ਚ ਬੰ రెడ్డి ਸਰ ਕੋਈ ਸੁਣ ਜੀ ਜਦੋਂ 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 ਬਦਲਿਆ ਇਹ ਬਾਉਂਡਰੀਆਂ ਕੈਚ ਨੂੰ ਕੇ ਕਰਵਾਈਆਂ ਸੀ ਉਹਨਾਂ ਨੇ 22 ਤੋਂ 4 ਸਾਲ ਹੋ ਗਏ ਲੋਕਾਂ ਨੂੰ ਧੱਕੇ ਖਾਂਦੇ ਉਹਨਾਂ ਚਾਰ 3 ਦਿਨ ਸਾਲ ਸਾਡੀ ਮਿਸਟਰੀ ਬਣੀ ਨੋ ਹੋ ਗਏ ਦਿਨ ਵਾਰੀ ਮੈਂ ਇੱਥੇ ਆ ਰਿਹਾ ਹਾਂ ਉਹ ਕਾਰਪੋਰੇਸ਼ਨ ਜਦੋਂ ਹੋਈ ਕਦੋਂ ਇਨਫੋਰਮੇਸ਼ਨ ਹੈ ਤਾਂ ਸਭ ਕਿੱਸੀ ਮੀਟਿੰਗ ਹੋਈ ਸੀ ਸਰ ਲਾਸਟ ਵੀਕ ਉਹਦੇ ਚ ਇੱਕ ਟੀਮ ਬਣਾ ਕੇ ਭੇਜਾਂਗੇ ਸਰ ਕੋਈ ਪ੍ਰੈਕਟੀਕਲੀ ਕੁਝ ਨਹੀਂ ਹੋ ਜਾਗਾ ਜੀ ਅਸੀਂ ਮਿਲ ਕੇ ਇਸ ਲਈ ਇਹ ਮੈਂ ਬਜਟ ਫੇਲ ਡਿਸੀਜਨ ਅੱਲੇ ਦਿਨ ਭਾਰੀ ਤਰ੍ਹਾਂ ਦੇ ਚਿਕਦੇ ਆ ਕੇ ਦੇਖੋ ਜਾ ਕੇ ਲਿਖਿਆ ਜੀ ਇਟ ਇਸ ਵੈਰੀ ਕਲੀਅਰ ਮਤਲਬ ਇੱਕ ਵੀ ਨਹੀਂ ਸਰ ਇਹ ਇਸ ਪ੍ਰੋਬਲਮ ਹੈਗੀ ਹੈ ਬਟ ਵੀ ਲਾਈਕ ਟੂ ਸੋਲਵ ਇਟ ਆਲਸੋ ਸਰ ਬਟ ਕਲੈਕਟਿਵਲੀ ਲਾਈਕ ਸੋਲਵ ਇਟ ਕੋਈ ਇੱਕ ਇੱਕ ਸਰ ਬੰਦੇ ਨੂੰ ਇੱਥੇ ਕੋਈ ਬੰਦੇ ਦੇ ਟਾਇਰ ਰੱਖਦੇ ਨੇ ਉਹ ਫਾਤਰੀ ਫਲੋਂਦੇ ਜੀ ਕਿਸੇ ਅਨਸੋਸ਼ਲ ਨਹੀਂ ਬਣ ਥੋੜੇ ਜਿਹਾ ਯਾਰ ਚੋਰ ਤੁਹਾਨੂੰ ਆ ਕੇ ਕਹੂਗਾ ਵੀ ਮੇਰਾ ਹੱਥ ਫੜ ਲਓ ਤੁਸੀਂ ਤੁਸੀਂ ਫੜਨਾ ਆ ਕੇ ਉਹਨੂੰ ਜਿੱਥੋਂ ਮਰਜ਼ੀ ਲੱਭੋ ਤਾਂ ਭੱਜ ਜੂਗਾ ਤਾਂ ਲੱਗਦੀ ਹੈ ਕਦੇ ਕਦੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲਿਆਉਗੇ ਕਦੇ ਐਸਐਸਪੀ ਸਾਹਿਬ ਉਹ ਪਾਸੀ ਆ ਇਹਨਾਂ ਨੇ ਅਮਰੀਕਾ ਚ ਫੜ ਲਿਆ ਜਾ ਕੇ ਜੀ ਮਤਲਬ ਪਸੀਆ ਫੜਿਆ ਜੀ ਅਮਰੀਕਾ ਜਾ ਕੇ ਇਹ ਅਮਰੀਕਾ ਚ ਫੜ ਲੈਣੇ ਜਾ ਕੇ ਫੜਨਾ ਹੋਵੇ ਉੱਥੇ ਕੀ ਹੈ ਜੀ ਉਹ ਕਹਿੰਦਾ ਫੋਰਸ ਲੋ ਜਿਹੜੀ ਲੈਣੀ ਹੈ ਜੀ ਉੱਥੇ ਐਗਰੀ ਨੇ ਸਰ ਜਦੋਂ ਮਰਜੀ ਫੋਰਸ ਆ ਜਾਣਾ ਸਰ ਮੈਂ ਪੀਪੀਸੀ ਵੀ ਦੀ ਟੀਮ ਆ ਕੇ ਬੈਠੇ ਦੇ ਨਾਲ ਆ ਗਏ ਸਰਵਲਪ ਜਿੰਮੇਵਾਰੀ ਕਿਸੇ ਜਿੰਮੇਵਾਰੀ ਕਿਸੇ ਦੀ ਨਹੀਂ ਉਹਦੀ ਗੱਲ ਕੀਤੀ ਵੀ ਜਦੋਂ ਅਸੀਂ ਗਏ ਸੀ ਕਾਰਪੋਰੇਸ਼ਨ ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਤੁਸੀਂ ਫੋਨ ਕਰੋ ਕਾਰਪੋਰੇਸ਼ਨ ਆਫਿਸ ਕਿੱਥੇ ਆਈ ਇਹਨੇ ਜਿਹੜੂ ਤੇ ਛਾੜ ਸੁਣ ਕੇ ਭੱਜ ਜਾਂਦੇ ਅਸੀਂ ਸਾਰਾ ਕੁਝ ਕਰ ਅਸੀਂ ਇੱਕ ਇੱਕ ਉਹਨਾਂ ਦੀ ਜਿਹੜੀਆਂ ਇਨਸਟਰਕਸ਼ਨਸ ਫਾਲੋ ਕਰੀਆਂ ਸਰ ਜੀ ਉਹ ਕਰਤੇ ਜੀ ਹੁਣੇ ਆਪਾਂ ਨਾ ਇੱਕ ਪਰਚਾ ਦਰਜ ਕਰਾਂਗੇ ਜਿਹੜੀ ਬੜੀ ਵੱਡ ਲੱਗਣਗੀ ਠੀਕ ਹੈ ਉਹਦੇ ਜਿੰਨੇ ਤੁਹਾਡੇ ਕਬਾੜੀਏ ਨੇ ਉਹ ਸਾਰੇ ਨਾਵਾਂਗੇ ਜਿੰਨੀਆਂ ਗੱਡੀਆਂ-ਵੱਡੀਆਂ ਖੜੀਆਂ ਸਾਰੀਆਂ ਉਹਨੇ ਚੁਕਾ ਦੋ ਬਸ ਬਸ ਆਪਣੇ ਟੌਰ ਤੇ ਆ ਬਿਲਕੁਲ ਸਹੀ ਹੈ ਜੀ ਇਹ ਸੋਨੇ ਕਰਾ ਦੇ ਅਧਰਿਆ ਕੀ ਅਸੇ ਨੰਬਰ ਤੱਕ ਅਸੀਂ ਉਹਨਾਂ ਨੂੰ ਲੱਗ ਜਾਏਗਾ ਤੁਹਾਨੂੰ ਪਾਦਿਆ ਕਰਾਂਗੇ ਕੋਈ ਕੁਝ ਕਰਦੇ ਆਂ ਕੀ ਜੀ ਸਾਡੇ ਕੋਲ ਦੇਖ ਲੈਂਦੇ ਇੱਕ ਬੰਦਾ ਕੋਈ ਵੀ ਵੀ ਐਕਸਪੋਰਟ ਆ ਜਾਗੇ ਇਹਨਾਂ ਕੋਲ ਕਿੱਥੇ ਟਾਈਮ ਹੈ ਤਾਂ ਅਸੀਂ ਦੇਖਣਾ ਕਿਦਾਂ ਕਰਨਾ ਜੀ ਜੀ ਆਪਣੇ ਕਰ ਲੈ ਸਾਡਾ ਰਿਪੋਰਟ ਕਰਨਾ ਅਸੀਂ ਬੰਦ ਕਰਨਾ ਤੁਸੀਂ ਜੋ ਕਰਲਾ ਤੁਸੀਂ ਸਾਡੇ ਨੰਬਰ ਵੀ ਲੈ ਲਓ ਸਾਨੂੰ ਫੋਨ ਕਰ ਸੀ ਧੰਨਵਾਦ ਜੀ ਇੱਕ ਤਾਂ ਇਹ ਪਲਾਟ ਆ ਜੀ ਇਕਦਾ ਕਰ ਲ ਉਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਹੈ ਉਹਨੂੰ ਦੇਖ ਕੇ ਮੈਂ ਆਇਆ ਠੀਕ ਹੈ ਜੀ ਬਹੁਤ ਚੰਗੀ ਹਥੋਂ ਇੱਕ ਆ ਤੁਹਾਡੇ ਇੱਥੇ ਮੈਂ ਕਿੰਨੇ ਦਿਨ ਤੋਂ ਇਹ ਲਗਾਤਾਰ ਤਾਰ ਸਾੜ ਦਿਆ ਤਾਰਾ ਸਾੜ ਦਿਆ ਬਾਰੇ ਟਾਕਸਿਕ ਫਿਊਮਸ ਇਹਦੇ ਤੇ ਤੁਹਾਡੇ ਨਿਊ ਮੈਰਸਾ ਕੋਲੋਨੀ ਇੰਦਰਾ ਕੋਲੋਨੀ ਨਰਿੰਦਰਾਨ ਕਲੇਬ ਜੁਹਾਰ ਨਗਰ ਇਹ ਮੇਰੀਆਂ ਪੰਜ ਛੇ ਕਾਲ ਨਹੀਂ ਆ ਜਿਹੜੀਆਂ ਬਹੁਤ ਪੀੜਤ ਆਜ ਕਾ ਡਿਸਟੈਂਸ ਕਾਲਸ एवरीडे ਨਹੀਂ ਨਹੀਂ ਲਿਸਨ ਟੂ ਮੀ ਲਿਸਨ ਟੂ ਮੀ ਆ ਤੁਹਾਡੇ 22 ਤੋਂ ਚਿੱਠੀਆਂ ਦੇ ਰਿਹਾ ਇਹਨਾਂ ਨੂੰ ਵੀ ਦੇ ਰਿਹਾ ਕਮਿਸ਼ਨਰ ਮਾਸਟਰ ਕਾਰਪੋਰੇਸ਼ਨਸ ਵੀ ਦੇ ਰਿਹਾ 21 ਤੋਂ ਦੇ ਰਿਹਾ ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਆ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ 25 ਦਿੱਤੀ ਆ ਆ 24 ਦਿੱਤੀ ਆ ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਨੂੰ ਕਿੰਨੇ ਬੰਦਿਆਂ ਨੇ ਸਾਈਨ ਕਰਾ ਕੇ ਉਹਨੇ 23 24 25 ਤਿੰਨ ਸਾਲ ਦੀ ਐਪਲੀਕੇਸ਼ਨ ਲਾ ਦਿੱਤੀ ਆ ਸਾਰੇ ਨੰਬਰ ਵੀ ਬਟ ਨੋਬਦੀ ਲਿਸੈਂਸ ਟੂ ਅਸਰਟਸ ਦੈਟਸ ਵਾਈ ਆ ਹਵ ਟੂ ਕਮਨ ਸਰ ਆ ਦੇਖੋ ਨੰਬਰ ਆਈ ਹਾਟ ਸੋ ਮਨੀ ਡਿਸਟ੍ਰੈਸ ਕਾਲਸ ਦੇਖੋ ਜੀ ਆਮ ਅਨਸਰਏਬਲ ਟੂ ਦ ਪੀਪਲ ਲਿਸਨ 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 ਮਿਸਟਰ ਸਾਹਿਬ ਆਈ ਆਮ ਅਨਸਰਏਬਲ ਟੂ ਦ ਪੀਪਲ ਐਂਡ ਯੂ ਆਰ ਅਨਸਰਏਬਲ ਟੂ ਦ ਗਵਰਨਮੈਂਟ ਆਈ ਆਮ ਪਾਰਟ ਆਫ ਦ ਕਾਮਨ ਮੈਂ ਵਿਧਾਨ ਸਭਾ ਨੂੰ ਵੀ ਅਨਸਰਏਬਲ ਆ ਉੱਥੇ ਖੜ ਕੇ ਵੀ ਮੈਂ

ठीक है जी जहाँ तो इसको सिक्योर करें वो जहाँ आप इसको एक्वायर करने का नोटिस दे दो उसको जो भी एक्शन करो बट पीपल हैव द राइट टू ब्रीथ क्या करेंगे लोग आप पानी पानी तो बाजार से ले आओगे आप जाके सांस सा, हवा कहाँ से ले आओगे ऑक्सीजन कहाँ से ले आओगे हाउ विल पीपल ब्रीथ सो आई एम देखो मतलब एक बार हो गया दो बार हो गया आई हैव कम हियर थ्री फोर टाइम्स एवरी टाइम विद द ऑफिसर्स ऑफिसर्स कीप ऑन चेंजिंग हाउ कैन ही हेल्प ठीक है जी सो द सिचुएशन शुड चेंज ऑन द ग्राउंड ऑफिसर चेंज करने से क्या होगा जी मतलब ठीक है ਆਪ ਤਾਂ ਫਿਰ ਚਲੇ ਜਾਓਗੇ ਯੂ ਵਿਲ ਨਾਟ ਬੀ ਹੇਅਰ ਆਫਟਰ 1 ਔਰ 2 ਇਅਰਸ ਆਪ ਡੀਸੀ ਬਣ ਜਾਓਗੇ ਕਹੀਂ ਮੈਨੂੰ ਡੀਸੀ ਮੈਡਮ ਕਮਿਸ਼ਨਰ ਬਣ ਜੈਗੀ ਫੈਕਟਰੀ ਬਣ ਜੈਗੀ ਫਿਰ ਉੱਪਰ ਚੀਫ ਸੈਕਟਰੀ ਬਣ ਜੈਗੀ ਲੇਕਨ ਪੀਪਲ ਵਿਲ ਨਾਟ ਹੈਵ ਦ ਕਲੀਨ 에ਅਰ ਟੂ ਬਰੀਥ ਪੋਲਿਊਸ਼ਨ ਕੰਟਰੋਲ ਬੋਰਡ ਬੜਾ ਇੱਥੇ ਆ ਪੁਲਿਸ ਇੱਥੇ ਆ ਡਿਪਟੀ ਕਮਿਸ਼ਨਰ ਇੱਥੇ ਆ ਕਮਿਸ਼ਨਰ ਆ ਇੱਥੇ ਆ ਵਾਟ can i do ਸਰ ਹੋ ਜਾਣਾ ਹੈ ਸਰ ਫੋਰ ਸ਼ੋਰ ਮੇਰੇ ਤਾਂ ਅੱਗੇ ਅੱਗੇ ਪਾਰਕ ਵੀ ਦੇਖੋ ਨਾ ਇਹਦੇ ਤਿੰਨ ਪਾਰਕ ਆ ਨਾ ਦੇਖੋ ਜੀ ਸਰ ਪਾਰਕਸ ਫਾਈ ਕਰਕੇ ਉਹਦੇ ਚ ਬੂਟੇ ਲਾਉਣ ਨੂੰ ਕਿੰਨਾ ਬਾਉਂਡਰੀ ਵਾਲ ਹੋਈ ਹੋਈ ਆ ਜੀ ਬੈਂਚ ਦਿੱਤੇ ਹੋਏ ਆ ਆ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਨਾ ਸੀ ਲੋਕਾਂ ਨੇ ਵਾਹ ਚਾਦੀ ਕਰਨੀ ਸੀ ਦਿਸ ਇਜ਼ ਦਾ ਪਾਰਕ ਜੀ ਬੋਲਦਾ ਤਾਂ ਸਾਰਿਆਂ ਦੀ ਕੰਡੀਸ਼ਨ ਇਹ ਹੈਗੀ ਆ ਜੀ ਲੋਕ ਤਰਾਹੀ ਤਰਾਹੀ ਕਰ ਰਹੇ ਆ ਜੀ ਮਤਲਬ 3 ਸਾਲ ਹੋ ਗਏ ਸਾਡੀ ਸਰਕਾਰ ਨੂੰ ਇਹ ਤੁਸੀਂ ਇਹਨੂੰ ਰਹਿਣ ਦਿਓ ਜੀ ਮੈਡਮ ਇਹ ਮੈਨੂੰ ਵਾਪਸ ਚਾਹੀਦੀ ਹੈ ਜੀ ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਤਾ ਉਹਨਾਂ ਨੂੰ ਭੇਜੋ ਦੇ ਹੈਵ ਟੂ ਐਕਸਪਲੇਨ ਇਟ ਟੂ ਨੂ ਐਂਡ ਚੇਂਜ ਦਾ ਮੈਨੂੰ ਮੈਨੂੰ ਔਲਾਦ ਬਦਲਣੇ ਚਾਹੀਦੇ ਇੱਥੇ ਜੀ ਮਤਲਬ ਠੀਕ ਆ ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ ਸਟ੍ਰਿਕਟ ਐਕਸ਼ਨ ਕਰੋ ਆਈ ਵਾਂਟ ਅਕਸੇਪਟੇਬਲ ਜੇ ਮਿਨੇਵਾ ਸੇ ਮਿਨੇਵਾ ਵੀ ਆਦਨ ਹਾਰਡਵੇਅਰ ਰੋਲ ਠੀਕ ਹੈ ਇਹ ਬਾਕੀ ਓਰੀਜਨਲ ਮੈਨੂੰ ਵਾਪਸ ਕਰਨੀ ਆ ਤੁਸੀਂ ਆਈ ਵਿਲ ਰਿਟਰਨ ਦ ਓਰੀਜਨਲ ਠੀਕ ਹੈ ਇਹ ਤੁਹਾਨੂੰ ਵਾਪਸ ਮਿਲ ਜਾਏਗੀ ਕੋਈ ਨਾ ਸਰ ਕੋਈ ਨਹੀਂ ਦੇ ਦੇਗਾ ਇਹ ਤੁਹਾਡੇ ਕੋਲ ਆਜੇ ਓਰੀਜਨਲ ਮੈਂ ਕਹਿੰਦਾ ਜੀ ਦਿਸ ਦਿਸ ਵਿਲ ਸਟੇ ਵਿਦ ਯੂ ਠੀਕ ਹੈ ਦੇ ਆਪ ਰਿਪਰੈਜ਼ੈਂਟਡ ਟੂ ਏਵਰੀ ਸਿੰਗਲ ਅਥਾਰਟੀ ਨੋਬਾਡੀ ਇਜ਼ ਲਿਸਨਿੰਗ मतलब समबडी हैज़ टू टेक एक्शन जी मैं ऐसा नहीं चलेगा ये मतलब दैट्स नॉट बी बिजनेस एज यूजुअल पीपल हैव टू परफॉर्म जॉइंट मैं कोई फेवर नहीं मांग रहा मैं कोई पर्सनल फेवर नहीं मांग रहा आई एम आस्किंग देम टू डू व्हाट दे आर सपोज़ टू डू बिल्कुल नहीं ठीक है जी व्हाई डू वी हैव सो मेनी अथॉरिटीज वी हैव मिसप्रो कॉर्पोरेशन वी हैव द सिविल एडमिनिस्ट्रेशन वी हैव द पुलिस एडमिनिस्ट्रेशन वी हैव द पंजाब पॉल्यूशन कंट्रोल बोर्ड व्हिच इज विद हेड क्वार्टर इन पटला बट पीपल कांट ब्रीथ यू जी व्हाट काइंड ऑफ एडमिनिस्ट्रेशन इज दिस पानी भी चकराओ इथे तो सारा <muchin> ਹਵਾ ਵੀ ਚੱਕਰਾਓ ਸਾਰਾ ਤੇ ਇਹਦਾ ਸਾਰਾ ਹੱਥ ਤੋਂ ਸਾਰੀ ਸਫਾਈ ਹੋਣੀ ਚਾਹੀਦੀ ਇੱਥੋਂ ਜੀ ਮਤਲਬ ਲੋਕਾਂ ਨੂੰ ਐਜੂਕੇਟ ਕਰੋ ਆਪਣੇ ਸੈਨੇਟਰੀ ਇੰਸਪੈਕਟਰ ਭੇਜੋ ਸਫਾਈ ਵਾਲੇ ਬੰਦੇ ਭੇਜੋ ਇੱਥੇ ਕੋਈ ਗੰਦ ਕੋੜਾ ਘਟ ਨਹੀਂ ਹੋਣਾ ਚਾਹੀਦਾ ਜਿੱਥੇ ਕਰਨਾ ਹੈਗਾ ਉੱਥੇ ਵੀ ਉਹਦੀ ਮੈਨੇਜ ਕਰੋ ਜੀ ਉਹਦੀ ਜੋ ਸੈਂਟੀਫਿਕ ਮੈਨੇਜਮੈਂਟ ਉਹਦੀ ਕਰਾਓ ਜੀ 17 ਰੁਪਈਆ 17 ਪੈਸੇ ਉਹ ਚਕਾਓ ਸਾਰਾ ਜੀ ਸਰਵੇ ਕਰਾਓ ਜਿੱਥੇ-ਕਿੱਥੇ ਕਰਦਾ ਜੀ ਉਹਨਾਂ ਨੂੰ ਇੱਕ ਵਾਰੀ ਦੱਸ ਦਿਓ ਉਹਨਾਂ ਨੂੰ ਇੱਦਾਂ ਹੀ ਦੋ ਪਾਰਕ ਹੋਰਾਂ ਦੇ ਜਿਹੜੇ ਨਾਲ ਦੋ ਪਾਰਕ ਹੋਰ ਵੀ ਆ ਜੀ ਬਰੋਚਰਮੈਂਟ ਕਰ ਦਿੱਤੀ ਇਹਦੇ ਨਾਲ ਠੀਕ ਆ ਜੀ ਮੈਨੂੰ ਕੋ ਮザ ਨਹੀਂ ਲੱਗਦਾ ਵੀ ਮੈਂ ਜੇ ਮੈਨੂੰ ਮੈਨੂੰ ਜੇ ਆਪਣੇ ਫੈਮਿਲੀ ਦੇ ਆਈ ਹੈਵ ਨੋ ਟਾਈਮ ਮਤਲਬ ਅੱਗੇ 3 ਦਿਨ ਦਾ ਮੇਰਾ ਪ੍ਰੋਗਰਾਮ ਆ ਰਿਹਾ ਬਹੁਤ ਵੱਡਾ ਮਤਲਬ ਜੁਦ ਨਸ਼ੇ ਵਿਰੋਧ ਆਈ ਐਮ ਕੰਪਲੀਟਲੀ ਟਾਇਰਡ ਆਪ ਮਤਲਬ ਨਾ ਬੈਂਡ ਆਈ ਐਮ ਕਟਿੰਗ ਦਿਸ ਕਾਲ ਆਮ ਕਟਿੰਗ ਡਿਸਟਰੈਕਟਰ ਫਰਮ ਮਾਈ ਐਕਚੁਅਲ ਵਰਕ ਵਿਚ ਆਮ ਸਪੋਸਟ ਟੂ ਡੂ ਸੋ ਬਿਕਾਜ਼ ਯੂ ਆਰ ਨੋਟ ਡੂਇੰਗ ਯੂਅਰ ਵਰਕ ਬਲੋ ਸੋ ਆਈ ਹੈਵ ਟੂ ਕਮ ਐਂਡ ਡੂ ਇਟ ਸੋ ਪਲੀਜ਼ ਸਾਰੇ ਜਣੇ ਮੈਨੂੰ ਇਸ ਤੋਂ ਬਾਅਦ ਮੈਂ ਆਈ ਵਿਲ ਵਿਜ਼ਿਟ ਦਿਸ ਐਵਰੀ ਵੀਕ ਟੂ ਲੈਟਸ ਰੈਟੀਫਾਈਡ ਜੀ ਮੈਂ ਡਾਕਟਰ ਬਲਵੀਰ ਸਿੰਘ ਇਸ ਵੇਲੇ ਅਸੀਂ ਇੰਦਰਾ ਕਲੋਨੀ ਚ ਖੜਿਆ ਜੀ ਪਟਾਲੇ ਦੇ ਵਿੱਚ ਤ੍ਰਿਪੜੀ ਦੇ ਨਾਲ ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਟਾਇਰ ਪਏ ਔਰ ਸਾਹਮਣੇ ਜਿਹੜਾ ਪਲਾਟ ਹੈ ਉਹਦੇ ਵਿੱਚ ਸਾੜਦੇ ਆ ਜੀ ਰਾਤ ਨੂੰ ਟਾਇਰ ਵੀ ਬਿਜਲੀ ਦੇ ਤਾਰਾਂ ਵੀ ਬੜੇ ਟਾਕਸਿਕ ਫਿਊਮ ਹੁੰਦੇ ਆ ਤੇ ਮੇਰੇ ਕੋਲੇ ਡਿਸਟੈਂਸ ਕਾਲਸ ਆ ਰਹੀਆਂ ਸੀ ਕੱਲ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਇੰਦਰਾ ਕਲੋਨੀ ਦੇ ਵਿੱਚ ਬਹੁਤ ਟਾਕਸਿਕ ਫਿਊਮ ਆ ਰਹੇ ਆ ਨਾਲ ਨਿਊਮਰਸ ਕਲੋਨੀ ਆ ਨਰਿੰਦਰਨ ਕਲੇਵ ਜਜਾਰ ਨਗਰ ਚਾਰ ਪੰਜ ਜਿਹੜੀਆਂ ਕਲੋਨੀਆਂ ਹੈਗੀਆਂ ਉਹਨਾਂ ਤੋਂ ਬਹੁਤ ਲੋਕ ਦੁਖੀ ਸੀਗੇ ਤੋ ਅੱਜ ਮੈਂ ਇੱਥੇ ਸਰਪ ਐਸਐਸਪੀ ਜਿਹੜੇ ਤੁਹਾਡੇ ਆਪਣੇ ਕਮਿਸ਼ਨਰ ਮਿਸੀਪਲ ਕਾਰਪੋਰੇਸ਼ਨ ਜਿੰਨੀਆਂ ਵੀ ਸੰਬੰਧਤ ਹੈਗੇ ਆ ਜੀ ਪੀਪੀਸੀਬੀ ਵਾਲੇ ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜੀ ਅਸੀਂ ਇੱਕ ਹਫਤੇ ਦਾ ਟਾਈਮ ਦਿੱਤਾ ਮੈਂ ਇੱਕ ਹਫਤੇ ਦੇ ਵਿੱਚ ਸਾਰਾ ਕਲੀਅਰ ਕਰੋ ਸਟ੍ਰੈਟ ਰਾਈਟ ਔਰ ਜਿਹੜੀ ਟੈਂਕੀ ਬਣ ਰਹੀ ਹੈ ਓਵਰਹੈਡ ਟੈਂਕ ਬਣ ਰਿਹਾ ਇਹਦੇ ਵਾਸਤੇ ਜਿੰਨੀ ਸਰਕਾਰ ਦੀ ਜ਼ਮੀਨ ਹੈ ਸਾਰੀ ਉਹਨੂੰ ਡੈਲੀਨੇਟ ਕਰੋ ਔਰ ਜਿੰਨੇ ਖਾਲੀ ਪਲਾਟ ਪਏ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ ਤੇ ਜਿਹੜਾ ਬੰਦਾ ਗੰਦ ਪਾਉਂਦਾ ਜਾਂ ਜਿਹੜਾ ਉਹ ਉਹਨੂੰ ਅੱਗ ਲਾਉਂਦਾ ਤਾਰਾਂ ਨੂੰ ਜਾਂ ਬਿਜਲੀ ਦੇ ਤਾਰਾਂ ਨੂੰ ਉਹਦਾ ਪਲਾਟ ਜਿਹੜਾ ਪਲਾਟ ਹੀ ਉਹਦਾ ਐਕਵਰ ਕਰ ਲਿਆ ਗਵਰਨਮੈਂਟ ਜਿਹੜਾ ਹੈਗਾ ਸਖਤ ਐਕਸ਼ਨ ਕਰਕੇ ਇਹਨਾਂ ਦੇ ਤੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਹੈ ਜਿਹੜੀ ਪੋਲੂਸ਼ਨ ਦੇ ਬੜੇ ਸਖਤ ਨੋਰਮ ਹੈਗੇ ਆ ਉਹ ਸਖਤ ਤੋਂ ਸਖਤ ਤਾਰਾ ਲਾ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਸਿਟੀਜ਼ਨਸ ਆ ਜਿਨ੍ਹਾਂ ਨੇ ਸਾਨੂੰ ਚੁਣਿਆ ਜਿਸ ਸਮੀਤ ਦੇ ਨਾਲ ਉਹ ਘਟੋ ਘਟ ਉਹਨਾਂ ਨੂੰ ਸਾਹ ਲੈਣ ਤੋਂ ਮਤਲਬ ਸਾਹ ਲੈਣਾ ਦੁਬਰ ਕੀਤਾ ਉਹਨਾਂ ਨੂੰ ਸਾਫ਼ ਹਵਾ ਮਿਲੇ ਸਾਹ ਲੈਣ ਲਈ ਔਰ ਇਹ ਟੈਂਕੀ ਬਣਾਉਣ ਦਾ ਮਕਸਦ ਹੈ ਕਿ ਉਹਨਾਂ ਨੂੰ ਸਾ ਕਰਾਂਗੇ ਜੀ ਔਰ ਜਿਹੜੇ ਜਿਹੜੇ ਵੀ ਬੰਦੇ ਵਾਲਟਟਰ ਆ ਉਹਨਾਂ ਦੇ ਉੱਤੇ ਸਖਤ ਸਖਤ ਐਕਸ਼ਨ ਹੋਏਗਾ ਮੈਂ ਉਹਨਾਂ ਨੂੰ ਵੀ ਵਾਰਨਿੰਗ ਦਿੰਨਾ ਜੀ ਕਿ ਤੁਸੀਂ ਸੁਧਰ ਜਾਓ ਜੀ ਆਦਰਵਾਇਜ਼ ਇਹ ਟੋਇਲਟ ਨਹੀਂ ਹੋਏਗਾ ਜੀ ਬਹੁਤ ਬਹੁਤ ਧੰਨਵਾਦ